ਨਹੀਂ ਕਰਨੀ ਕੋਈ ਵੀ।
ਠੀਕ ਆ, ਫਿਰ ਆਹ ਹੁੰਦੀ ਹੈ ਰਿੰਗ ਅੰਗੇਜਮੈਂਟ ਵਾਲੀ ਤਾਂ ਆਹ ਡਿਜ਼ਾਈਨ ਹੁੰਦਾ।
ਜਿਹਦੀ ਪ੍ਰਧਾਨ ਸੋਹਣੀ
ਐਡਜਸਟੇਬਲ ਨੇ, ਜਿਵੇਂ ਮਰਜ਼ੀ।
ਦਿਲ ਵਾਲੀ ਉਂਗਲੀ ਚ ਪਵਾ ਲੈ।
ਇੱਕ ਉਹ ਹੀ ਉਹ ਭਾਜੀ, ਇਹਦਾ ਮਤਲਬ ਕੈਮਰਾ ਤੇ ਔਨ ਕਰ ਲੋ ਚੌਣਿਆ।
ਭਾਜੀ ਕਹਿ ਤੂੰ, ਭਾਜੀ ਕਹਿ ਤਾਂ ਰਹਿਣ ਦੇ।
ਹਾਰਟ ਕਿੱਧਰ ਹੁੰਦਾ? ਹਾਂ, ਇੱਧਰ ਹੀ ਹੁੰਦਾ ਹਾਰਟ, ਖੱਬੇ ਪਾਸੇ।
ਇੱਧਰ। ਉਹ ਨਹੀਂ, ਹਾਰਟ ਪਾਸੇ ਨਹੀਂ।
ਨਾੜਾਂ ਤੁਹਾਡੀਆਂ ਵੱਡੀਆਂ ਟੁੱਕੀਆਂ ਪਈਆਂ, ਨਾੜਾਂ ਕਿੱਧਰ ਮਿਲਦੀਆਂ ਦਿਲ ਨਾਲ? ਤੇ ਤਾੜੀਆਂ।
ਤਾੜੀਆਂ।
ਮੈਨੂੰ।
ਜੈਂਟਸ ਰਿੰਗ ਅਸੀਂ ਲਿਆਂਦੀ।
ਕੁੜੀ ਵਾਲੇ ਗਰੀਬ ਨੇ, ਪਰ ਉਹ ਨੀ ਮੁੰਡਿਆਂ ਨੂੰ ਪਾਉਂਦੇ ਹੈਗੇ।
ਲਮਾਰੀ ਤੇ।
ਬੋਲੀ ਤੂੰ ਕੀ ਪਾਇਆ ਸੀ ਕੋਲਡ ਡਰਿੰਕ ਚ?
ਖਾਈ ਮਾਸੀ ਨੂੰ।
ਹੈ?
ਦਮੂ, ਰਿੰਗਾਂ ਹੋਰ ਦਿਖਾ ਮੈਨੂੰ।
ਆਹ ਦੇ ਉਹਦੇ, ਤੂੰ ਅੱਜ ਪਵਾ ਲਾ ਭਾਜੀ ਤੋਂ ਜਿੰਨੀਆਂ ਪਵਾਉਣੀਆਂ ਨੇ।
ਦੁਕਾਨ ਕਰ।
ਹਾਂ, ਲੈ ਹਰੇਕ ਨੂੰ ਆਪਣੀ ਆਪਣੀ ਪਈ ਹੋਈ ਆ। ਅਮਨ, ਮੈਂ ਤਾਂ ਕਰ ਲਈ ਸਿਲੈਕਟ। ਡੀਸੈਂਟ ਜੀ ਵੇਖੀ, ਕੋਈ ਭਾਰੀ ਭਰਕਮ ਨਾ।
ਡਰਾਇੰਗ ਬਣਾਈ ਹੈ ਫਤਿਹ ਨੇ।
ਕਿਹਦੀ ਬਣਾਈ?
ਮੇਰੀ।
ਆ ਭਾਜੀ ਨਾ ਧਿਆਨ ਨਾਲ ਵੇਖ ਲਓ ਤੇ ਉਹ ਅਮਨ, ਤੇਰੇ ਘਰ ਵਾਲੇ ਦਾ ਜਲੂਸ ਕਰ ਛੱਡਿਆ ਆਪਾਂ।
ਵੇ ਮੇਰੇ ਬੰਦੇ ਦੇ ਕੰਨ ਏਦਾਂ ਦੇ ਨੇ।
ਅਮਨ, ਜੇ ਪਵਾਉਣਾ ਰਾਣੀ ਹਾਰ ਪਵਾ, ਰਾਣੀ ਹਾਰ ਪਾਏ ਦਾ ਫਾਇਦਾ।
ਨਾ ਨਹੀਂ।
ਯਾਰ, ਇੱਕ ਗੱਲ ਵੈਸੇ ਦੱਸਾਂ, ਸਾਰੀ ਕਲੈਕਸ਼ਨ ਸੋਹਣੀ ਬਹੁਤ ਹੈ।
ਕਲੈਕਸ਼ਨ ਦੇ ਕੁਆਲਿਟੀ।
ਸਾਰੀ ਕਲੈਕਸ਼ਨ ਬਹੁਤ ਸੋਹਣੀ।
ਲਿਆਓ ਹੁਣ ਮੈਂ ਬਾਹਰ ਜਰਾ।
ਅਮਨ, ਚਾਰਾਂ ਉਂਗਲਾਂ ਚ ਪਾ, ਚਾਰਾਂ ਚ ਨਹੀਂ ਸੋਹਣੀ ਲੱਗਦੀ।
ਆ ਦੇਖ ਸੈੱਟ ਦੇ ਕਿੱਟੀ ਸੈੱਟ।
ਨਹੀਂ, ਤੂੰ ਵੀ ਮਹਿਰੂਨ ਲੈ ਲਈ, ਮੈਂ ਵੀ ਮਹਿਰੂਨ।
ਆ ਦੇ।
ਨਾ ਯਾਰ, ਸਾਰੀ ਚੀਜ਼ ਸੋਹਣੀ, ਸਾਰੀ ਚੀਜ਼ ਵਿੱਚ ਕੁਆਲਿਟੀ ਹੈ।
ਹੋਰ ਕੁਆਲਿਟੀ ਹੈ।
ਬਾਕੀ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਆਪਾਂ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਜੋ ਚੀਜ਼ ਸਾਡੇ ਮਨ ਨੂੰ ਲੱਗੇਗੀ, ਉਹੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ।
ਹਾਂ।
ਠੀਕ ਹੈ ਜੀ, ਕਿਉਂਕਿ ਸਾਨੂੰ ਨਾ ਬੜੇ ਭੈਣਾਂ ਦੇ ਮੈਸੇਜ, ਸੂਟਾਂ ਦੇ ਨਾਲ ਸਾਨੂੰ ਸਮਾਨ ਆਪਣਾ ਜਵੈਲਰੀ ਵਗੈਰਾ ਚਾਹੀਦੀ, ਤੇ ਅਸੀਂ ਬਾਰ-ਬਾਰ ਸ਼ਾਪ ਤੇ ਫਿਰਦੇ ਬਾਜ਼ਾਰ ਦੇ ਵਿੱਚ, ਤੇ ਹੁਣ ਅਸੀਂ ਅੱਜ ਕਹਿੰਦੇ ਫਾਹਾ ਹੀ ਵੱਢਤਾ, ਅਸੀਂ ਹੁਣ ਨਹੀਂ ਫਿਰਨਾ ਬਾਜ਼ਾਰਾਂ ਦੇ ਵਿੱਚ।
ਹਾਂ।
ਆ ਵੀ ਕਿੰਨਾ ਸੋਹਣਾ ਦਮੂ, ਇਹ ਕੀ ਚੀਜ਼ ਹੈ?
ਏਅਰਿੰਗ।
ਏਅਰਿੰਗਸ ਨੇ ਅਮਨ, ਸਟੱਡ ਨਹੀਂ ਦੇਦਾ।
ਪਤਾ ਮਿਕਸ ਮੈਚ ਜਿਹਾ ਨਾ ਹੋ ਜਾਏ ਕਿਤੇ।
ਇਹ ਬਿਜ਼ਨਸ ਕਰਦਾ ਕਿਹੜਾ ਸਾਡਾ ਆਹ ਪਿਆਰਾ ਜਿਹਾ ਬੱਚਾ, ਤੇ ਤੁਸੀਂ ਇਸ ਬੱਚੇ ਨੂੰ ਜ਼ਰੂਰ ਸਪੋਰਟ ਕਰਨੀ ਹੈ। ਠੀਕ ਹੈ ਦਮੂ? ਆਹ ਦੇਖੋ, ਮੈਂ ਇੱਕ ਰਿੰਗ ਪਾਈ ਹੋਈ ਹੈ ਦਮਨ ਤੋਂ ਲੈ ਕੇ। ਮੈਨੂੰ ਦੱਸੋ ਕਿੱਦਾਂ ਦੀ ਲੱਗ ਰਹੀ ਹੈ। Oh wow, it's looking so beautiful.
ਮੈਂ ਤੁਹਾਨੂੰ ਇੱਕ ਚੀਜ਼ ਦਿਖਾਵਾਂ?
ਦਿਖਾਓ ਪੁੱਤ, ਦਿਖਾਓ।
ਆ ਚੀਜ਼ ਦੇਖ, ਆ ਚੀਜ਼ ਦੇਖ।
ਦਮੂ, ਮੈਨੂੰ ਵੀ ਪਿਕਸ ਵਗੈਰਾ ਜੋ ਵੀ ਹੈਗਾ ਜੀ ਸ਼ੇਅਰ ਕਰ ਦੀ, ਮੈਂ ਆਪਣੇ ਟੀਚਰਸ ਨੂੰ ਦਿਖਾ ਦਾਂਗੀ।
ਆ ਸੇਲ ਹੋਇਆ ਆਪਣੇ, ਆ ਜਿਹੜੇ ਉਹ ਆਈਜ਼ ਦੇ ਵਾਲੇ।
ਦਿਖਾਓ ਕਿਹੜੇ ਸੇਲ ਹੋਏ ਨੇ।
ਇੱਕ ਆ ਸੇਲ ਹੋਇਆ, ਆ ਦੇ, ਆ ਜਿਹੜੇ ਨਹੀਂ ਚੱਲੇ ਕਿੰਨਾ।
ਅੱਛਾ, ਹਾਂ।
ਇਹਦਾ ਯਾਰ ਇਹ ਚਾਹੀਦਾ।
ਐਵਲ ਈਵਲ ਆਈ।
ਈਵਲ।
ਅਮਨ, ਆਹ ਦੇਖ।
ਇਹਦਾ ਪ੍ਰਾਈਸ 350 ਹੈ, ਤੁਸੀਂ ਆਰਡਰ ਕਰ ਸਕਦੇ ਹੋ।
ਬਹੁਤ ਸੋਹਣਾ ਇਹ ਵੀ ਯਾਰ। ਇਹਦਾ ਜ਼ਰੂਰੀ ਹੈ ਕਿ ਸਾਰੇ ਜਣੇ ਪਾਓ ਭਾਈ, ਨਜ਼ਰਾਂ ਤੋਂ ਬਚੋ।
ਰਿੰਗਸ ਲਿਆਓ, ਮੈਂ ਤੁਹਾਨੂੰ ਦਿਖਾਵਾਂ। ਅਮਨ, ਕਰੀ ਮੇਰੇ ਕੋਲ ਇੱਕ ਮਿੰਟ ਡੱਬਾ। ਇਹ ਤੁਸੀਂ ਰਿੰਗਸ ਚੈੱਕ ਕਰੋ ਸਾਰੇ, ਕਿੰਨੇ ਪਿਆਰੇ ਡਿਜ਼ਾਈਨ ਨੇ।
ਇਹ ਹੱਥ ਵਾਲਾ ਕਿ ਬਾਂਹ ਵਾਲਾ?
ਨਹੀਂ, ਗਲੇ ਵਾਲਾ।
ਗਲੇ ਵਾਲਾ ਨੈਕਲੇਸ ਦੇ ਨਾਲ ਇਹ ਵੀ।
ਹੱਥ ਵਾਲਾ ਕਿ ਬਾਂਹ?
ਸੋਹਣੀ ਜਿਹੀ ਰਿੰਗ ਦੇ ਇੱਕ ਹੋਰ।
ਆਹ ਤੇ ਆ ਵੀ ਕਿੰਨੀਆਂ ਸੋਹਣੀਆਂ ਨੇ।
ਆਹ ਇੱਕ ਆ ਸੀਗੀ, ਆ ਸੀਗੀ।
ਹੁਣ ਡਿਮਾਂਡ ਆ ਰਹੀ ਚੂੜੀਆਂ ਦੀ, ਉਹ ਆਰਡਰ ਕੀਤੀਆਂ ਨੇ, ਤੇ ਝਾਂਜਰਾਂ ਦੀ, ਬੈਂਗਲਸ।
ਦਮ ਕਿਹੜਾ?
ਨਹੀਂ, ਲਿਆਓ ਫਿਰ ਜਿਹੜੀ ਚੀਜ਼।
ਕੀ ਝਾਂਜਰਾਂ ਦਵਾ ਦੇ, ਕਿਹੜਾ ਗਾਣਾ ਸੀ? ਉਹਨੂੰ ਸਾਡਾ ਪੇਜ ਭੇਜੋ, ਕਹਿ ਦਵਾ ਜਿਹਨੂੰ ਦਵਾਉਣੀਆਂ ਨੇ ਕਹਿ।
ਦਮੂ, ਆਹ ਦੇਖੋ, ਬ੍ਰੈਸਲੇਟ ਦੇਖੋ ਜੀ, ਇਹਦਾ ਪ੍ਰਾਈਸ ਵੀ ਦੱਸ ਦਮਨ ਨਾਲ।
ਇਸ ਦਾ ਪ੍ਰਾਈਸ ਹੈਗਾ
ਫਤਿਹ।
ਫਤਿਹ, ਜਿਵੇਂ ਗਗਨ ਨੇ ਡਰੈਸ ਪਾਈ ਨਾ, ਵਾਈਟ ਕੁੜਤਾ ਨਾਲ ਟਰਾਊਜ਼ਰ, ਕੁੜਤਾ, ਸਾੜੀ ਨਾਲ ਤੁਸੀਂ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਪਾ ਸਕਦੇ ਹੋ, ਲੁੱਕ ਵਾਈਜ਼ ਬਹੁਤ ਸੋਹਣੀਆਂ ਲੱਗਣਗੀਆਂ ਤੁਹਾਨੂੰ।
ਸਾੜੀ ਨਾਲ ਵੀ
ਲੈ ਮੈਂ ਵੇਅਰ ਕਰਕੇ ਦਿਖਾਵਾਂ, ਲੈ ਅਮਨ ਦਿਖਾ।
ਫਤਿਹ।
ਪਰਨੀਤ ਪੁੱਤ, ਉਰੇ ਆ ਮੇਰਾ ਪੁੱਤ, ਆ ਬੰਦ ਕਰ। ਦਮਨ, ਬੰਦ ਕਰੀ ਬੱਚੇ।
ਤੇ ਉਹ ਬਣਾਈ।
ਅਬ ਮੂਹਰੋਂ ਦੇਖੀ ਔਰ ਝੜ ਕੇ ਟੁੱਟ ਨਾ ਜਾਵੇ ਕੁਛ।
ਨਹੀਂ ਨਹੀਂ ਨਹੀਂ, ਮੈਂ ਖੋਲ ਇਹ ਆਪਾਂ ਨੇ ਕਲਚਰ ਲਾਇਆ ਹੋਇਆ ਸੀਗਾ।
ਦੇਖੋ।
ਆ ਵੀ ਬਹੁਤ ਸੇਲ ਹੁੰਦੇ।
ਚੀਜ਼ ਬਹੁਤ ਸੋਹਣੀ ਹੈ, ਇੱਕ ਮਿੰਟ ਦਿਖਾਣੀ ਮੈਂ, ਖੜ ਜਾ। ਆ ਦੇਖੋ, ਕੁੜਤੇ ਨਾਲ ਇਹ ਬਹੁਤ ਸੋਹਣੇ ਲੱਗਣਗੇ।
ਆਪਾਂ ਹਾਂ ਤੁਹਾਨੂੰ ਵੇਅਰ ਕਰਕੇ ਦਿਖਾਣੇ ਹਨਾ ਦੀਦੀ, ਪਤਾ ਲੱਗੂਗਾ।
ਅਸਲ 'ਚ ਲੁੱਕ ਪਤਾ ਫੇਰ ਹੀ ਲੱਗਦੀ ਨਾ।
ਆ ਦੇਖ ਕਿੰਨੀ ਸੋਹਣੀ ਦੇ ਅੱਡ ਚੀਜ਼ ਲੱਗ ਰਹੀ ਹੈ। ਸ਼ੀਸ਼ਾ ਦੇਖ ਕੇ ਆ ਬਾਹਰ ਜਾ ਕੇ।
ਹੋਰ ਸੱਚੀ ਗੱਲ ਹੈ।
ਪਹਿਲਾਂ ਉਹਨਾਂ ਨੂੰ ਤਾਂ ਦਿਖਾ ਲਾ।
ਸ਼ੀਸ਼ਾ ਦੇਖ ਕੇ।
ਆਹ ਦੇਖੋ, ਇੱਕ ਆਹ ਸੀ ਇਹਨੇ ਕਾਪੀ ਲਾ। ਦੇਖੋ ਕਿੰਨੇ ਸੋਹਣੇ ਸੋਹਣੇ ਨੈਕਲਸ ਕਹਿੰਦੇ ਨੇ ਇਹਨਾਂ ਨੂੰ।
ਹਾਂ, ਨੈਕਲਸ। ਇਹ 450।
ਆ 450 ਦਾ।
450, 450।
ਤੇ ਨੰਬਰ ਵੀ ਬੋਲਦੇ ਆਪਣਾ ਫਿਰ ਹੁਣ, ਕਈ ਵਾਰ ਸਾਡੇ ਕੋਲ ਕੋਈ ਨਵਾਂ ਭੈਣ ਭਰਾ ਆਉਂਦਾ।
ਨੰਬਰ ਹੈਗਾ ਜੀ 9814790283, 98147 90283। ਆਪਣਾ ਇੰਸਟਾਗ੍ਰਾਮ ਦਾ ਪੇਜ ਹੈਗਾ ਤਾਂ ਮੈਨੂੰ ਦੱਸੋ।
stylish.jewellery।
ਉੱਪਰ ਉਹ ਵੀ ਕਰਦਾ, ਮੈਂਸ਼ਨ ਵੀ ਕਰ ਦਾਂਗੇ ਆਪਾਂ, ਠੀਕ ਹੈ।
stylish.jewellery ਹੈ।
ਆ ਦੇਖੋ, ਆ ਕਿੰਨਾ ਪਿਆਰਾ ਉਹਦੇ ਵਿੱਚ ਹੈ, ਕ੍ਰਿਸਟਲ ਦੇ ਵਿੱਚ ਹੈ, ਸਿਰਫ 250 ਦਾ। ਦੇ Soft ਹੈ, ਨਾਲੇ soft ਦੇਖ।
ਕਿੰਨੀ ਸੋਹਣੀ ਚੀਜ਼ ਹੈ ਯਾਰ, ਬਹੁਤ ਜ਼ਿਆਦਾ ਸੋਹਣੀ ਹੈ।
ਸੂਟ ਨਾਲ ਮੈਚ ਕਰੂਗੀ।
ਹਾਂ, ਵਾਕਈ ਯਾਰ, ਮੇਰੇ ਸੂਟ ਨਾਲ ਅੱਜ ਮੈਂ ਜਾਣਾ ਚਾਹੀਦਾ ਮੈਨੂੰ ਪਾ ਕੇ।
ਇਹ ਪਾ ਤੂੰ।
ਸਹੀ ਗੱਲ ਐ ਸੀ, ਆਉਂਦੇ ਹੋਏ ਗੇੜਾ ਮਾਰਨਾ ਚਾਹੀਦਾ ਸੀ ਸਾਨੂੰ, ਗਲਤੀ ਕਰ ਲਈ। ਆਹ ਦੇਖ ਅਮਨ, ਏਅਰਿੰਗਸ ਦੇਖ, ਆਹ ਯਾਰ ਕਿੰਨੇ ਪਿਆਰੇ ਨੇ।
ਏਅਰਿੰਗ ਦੇਖ ਤੇ ਕਿੰਨੇ ਸੋਹਣੇ ਨੇ।
ਸਹੀ ਗੱਲ ਹੈ ਓਏ।
ਕੁਆਲਿਟੀ ਹੈ ਦੇਖਦੀ ਚੀਜ਼ ਹੱਥ ਫੜੀ ਐ ਨਹੀਂ ਹੈਗੀ ਕਿ ਉਹ ਕਹਿੰਦੇ ਨੇ ਮੰਮੀ ਸ਼ਾਨਾ ਬਹਾਨਾ ਨਹੀਂ ਹੈ।
ਸ਼ਾਨਾ ਬਾਨਾ ਨਹੀਂ ਹੈਗਾ, ਸਹੀ ਗੱਲ ਹੈ। ਯਾਰ ਆਪਾਂ ਕਦੀ ਨਾ ਇਦਾਂ ਚੀਜ਼ਾਂ ਕਿਉਂ ਨਹੀਂ ਪਾਈਆਂ, ਇੰਨੀਆਂ ਸੋਹਣੀਆਂ ਲੱਗਦੀਆਂ ਨੇ।
ਆਪਾਂ ਕਦੇ ਪਾਏ ਨਹੀਂ ਨਾ। ਫਤਿਹ ਪੁੱਛੇ ਬੰਦ ਕਰ ਦੋ।
ਦੇਖੋ ਜੀ, ਤਾਂ ਕਰ ਆਪਣਾ ਬੂੜਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ।
ਨਹੀਂ ਯਾਰ, ਵਾਕਈ ਚੀਜ਼ਾਂ ਹੈਗੀਆਂ ਕੁਝ ਡਿਫਰੈਂਟ ਜੀਆਂ ਨੇ।
ਅਮਨ ਦੇਖ, ਲੱਗਦੀ ਹੁਣ ਲੁੱਕ ਜਿਹੜਾ ਪ੍ਰਨੀਤ ਨਹੀਂ ਅੱਜ ਆਪਾਂ ਹੱਸਣ ਦੇ, ਪ੍ਰਨੀਤ ਕਹਿੰਦਾ ਮਾਸੀ ਉਹਦੇ ਹੁੰਦੇ ਸ਼ਕਲ ਤੋਂ ਲੱਗਣ ਦੇ ਵੀ ਅਮੀਰ ਨੇ, ਮੈਂ ਕਿਹਾ ਲੱਗਦੇ।
ਆਪਾਂ ਵਿੱਚ ਜਮਾਂਦਰੂ ਗਰੀਬ ਆ।
ਆਪਾਂ ਜਮੰਦਰੂ ਗਰੀਬ।
ਗਰੀਬੀ ਨਹੀਂ ਜਾਂਦੀ।
ਇਹ ਚ ਹੈਂਗ ਕਰਕੇ ਆਪਾਂ ਦਿਖਾਉਂਦੇ ਹਾਂ।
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 ਬਸ ਇੱਕ ਹੁਣ ਨੈਕ ਰਹਿ ਗਿਆ।
ਇਹ ਚ ਆਹ ਕਲਰ।
ਹਾਂ, ਨੈਕ ਵੀ ਲਿਆਓ।
ਇਹ ਤੁਸੀਂ ਹਰੇਕ ਸੂਟ ਨਾਲ ਪਾ ਸਕਦੇ ਹੋ। ਬੋਟਲ ਗ੍ਰੀਨ, ਵਾਓ, ਬਹੁਤ ਪਿਆਰਾ ਇਹ।
ਟੌਪ ਨਾਲ ਜਿਹਦੇ ਨਾਲ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ।
ਇਹਦੇ ਨਾਲ ਬ੍ਰੈਸਲੇਟ ਵੀ ਹੈ।
ਬ੍ਰੈਸਲੇਟ ਵੀ ਹੈ, ਏਅਰਿੰਗ ਵੀ ਹੈ। ਇਹ 'ਚ
ਕਿੰਨਾ ਪਿਆਰਾ ਯਾਰ।
ਕਿਸੇ ਵੀ ਨੰਬਰ ਤੇ ਤੁਸੀਂ ਸਾਨੂੰ ਵੀ ਮੈਸੇਜ ਕਰ ਸਕਦੇ ਹੋ, ਜਿਹੜਾ ਜਿਹੜਾ ਤੁਹਾਡੇ ਕੋਲ ਬੁਟੀਕ ਵਾਲੇ ਨੰਬਰ ਸਾਡੇ ਦੋਨਾਂ ਵਾਲੇ ਹੋਣਗੇ, ਉਹਤੇ ਮੈਸੇਜ ਕਰ ਸਕਦੇ ਹੋ। ਬਹੁਤ ਸੋਹਣਾ ਇਹ ਵੀ, ਹਰੇਕ ਸੂਟ ਨਾਲ, ਹਰੇਕ ਡਰੈਸ ਨਾਲ ਪਏਗਾ ਤੁਹਾਡਾ ਇਹ। ਨਾ ਪਾਓ ਇਹਨੂੰ ਯੈਲੋ ਨਾਲ, ਮਸਟਰਡ ਨਾਲ, ਸਾਰਿਆਂ ਨਾਲ ਚੱਲੂਗਾ ਇਹ।
ਆ ਵੀ ਤੁਸੀਂ ਕੰਬੋ ਹੈ ਜੀ ਇਹ। ਇਹ ਕੰਬੋ 350 ਦਾ ਸੈੱਟ ਹੈ, ਇਹ ਚ 5 6 ਆ ਜਾਂਦੇ ਨੇ।
Earring?
ਵਾਲੀ ਟਾਈਮ।
ਇਹਦੇ ਨਾਲ ਏਅਰਿੰਗ ਵੀ ਨੇ?
ਹਾਂ, ਏਅਰਿੰਗ ਉਹ ਵੀ ਹੈ।
ਹੋਰ ਪੂਰਾ ਇਹ ਬ੍ਰੈਸਲੇਟ ਵੀ ਹੈ।
ਬ੍ਰੈਸਲੇਟ ਵੀ ਨਾਲ।
ਦੇਖ ਕਿੰਨੀ ਪਿਆਰੀ ਚੀਜ਼, ਐਂ ਲੱਗਦੀ ਕਿਤੇ ਕਿਤੇ ਉਹ ਆ ਕੀ।
ਉਹ ਚੀਜ਼ ਨਹੀਂ ਆਈ। ਥੱਲੇ ਡਿੱਗ ਗਿਆ, ਮੇਰੇ ਆਵਾਜ਼ ਖਿੜਕੀ ਨਾ।
ਮੈਂ ਹੁਣ ਕਵਾਲੀ ਗਾ ਕੇ ਦਿਖਾ।
ਖੜ ਜਾ, ਲੱਗ ਤੇ ਲੈਣ ਦੇ।
ਲੱਗ ਤੇ ਗਿਆ।
ਮੰਮੀ ਜੀ ਨੂੰ ਤਾਂ ਖੜ ਜਾ।
ਲੱਗ ਗਿਆ।
ਲੱਗ ਗਿਆ ਵਗਣ। ਅੰਨੀ ਇਹ ਜਾਗੋ ਵਾਸਤੇ ਆਏ।
ਤੇ ਜਾਗੋ ਤੇ ਵੀ ਤੇ ਗਿੱਧਾ ਪਾਣਾ ਹੀ ਹੈ।
ਜਾਗੋ ਤੇ ਗਿੱਧਾ ਇਦਾਂ ਕਰਕੇ ਪੈਂਦਾ, ਇਦਾਂ ਨਹੀਂ ਪੈਂਦਾ ਹੈਗਾ।
ਹਾਂ, ਕਈ ਵਾਰੀ ਸਾਈਡ ਤੇ ਹੀ ਪੈਂਦਾ ਹੁੰਦਾ।
ਏਅਰਿੰਗ ਨੇ ਥੱਲੇ।
ਆ ਦੇਖੋ, ਏਅਰਿੰਗ ਬਹੁਤ ਸੋਹਣੇ ਨੇ ਇਹਦੇ ਨਾਲ। ਪ੍ਰੋਪਰ ਜਾਗੋ ਵਾਲਾ ਡਰੈਸ ਉਹ ਹੈ ਇਹ।
ਟਿੱਕਾ ਵੀ ਹੈ।
ਟਿੱਕਾ ਵੀ ਨਾਲ ਇਹਦੇ, ਪਾਸਾ ਮਿਲੂਗਾ, ਟਿੱਕਾ ਮਿਲੂਗਾ ਤੁਹਾਨੂੰ, ਏਅਰਿੰਗ ਨਾਲ ਮਿਲਣਗੇ। ਦੇਖੋ, ਬਹੁਤ ਸੋਹਣੀ ਯਾਰ, ਮੈਂ ਤਾਂ ਸੀਰੀਅਸਲੀ ਕਹਿ ਰਹੀ ਹਾਂ, ਮੈਂ ਇਹ ਨਹੀਂ ਦਮ ਪਤਾ ਲੱਗ ਰਿਹਾ ਚੀਜ਼ ਦਾ ਵੀ ਵਾਕਈ ਇੰਨੀ ਵਾਲੀ ਚੀਜ਼ ਹੈਗੀ ਹੈ। ਬਾਕੀ ਸਾਡੇ ਕੋਲ ਬਹੁਤ ਘੱਟ ਪ੍ਰਾਈਸ ਹੈ।
ਘੱਟ ਪ੍ਰਾਈਸ।
ਜਿੰਨਾ ਚਿਰ ਆਪਾਂ ਨਹੀਂ ਸੀ ਹਨਾ ਕੀਤਾ ਹੈਗਾ ਡਿਸਕਸ, ਨਹੀਂ ਸੀ ਦੇਖੀ, ਆਪਾਂ ਕਹਿ ਰਹੇ ਸੀਗੇ ਕਿ ਸੋਨੂੰ ਵੀ ਠੀਕ ਹੈ, ਸਹੀ ਹੈ, ਪਰ ਹੁਣ ਦੇਖ ਲਈ, ਤਸੱਲੀ ਹੋ ਗਈ।
ਕਿਸੇ ਨੂੰ ਗਲਤ ਚੀਜ਼ ਨਹੀਂ ਦੇਣੀ ਹੈਗੀ।
ਮੈਨੂੰ ਜਦੋਂ ਮੈਂ ਆਪਣਾ ਆਰਡਰ ਦਿੱਤਾ ਸੀ ਨਾ, ਇਹ ਮੇਰੇ ਦਿਮਾਗ ਤੇ ਸੀ ਟੈਨਸ਼ਨ। ਕੱਲ ਇੱਕ ਭੈਣ ਵੀ ਪੁੱਛ ਰਹੀ, ਮੈਂ ਕਿਹਾ ਪਹਿਲਾਂ ਅਸੀਂ ਖੁਦ ਟਰਾਈ ਕੀਤੀ ਸੀ, ਫਿਰ ਤੁਹਾਡੇ ਲਈ ਲੈ ਕੇ ਆਏ ਹਾਂ।
ਹਾਂ।
ਖੁਦ ਵਧੀਆ ਲੱਗੀ, ਪਰ ਜੋ ਚੀਜ਼ ਅਸੀਂ ਦੇਖੀ ਸੀ ਉਹ ਚੀਜ਼ ਹੀ ਸਾਡੇ ਘਰ ਤੱਕ ਆਈ ਹੈ। ਵਿਸ਼ਵਾਸ ਵੀ ਕੋਈ ਚੀਜ਼ ਹੁੰਦੀ ਹੈ। ਦੇਖ ਅਮਨ, ਕਿੰਨਾ ਸੋਹਣਾ ਲੱਗ ਰਿਹਾ ਨਾ।
ਹੋਰ ਯਾਰ।
ਪ੍ਰਾਈਸ ਇਹਦਾ ਸਿਰਫ 1250, ਨਾਲ ਇੱਕ ਪਾਸਾ, ਏਅਰਿੰਗ।
ਔਰ ਜੇ ਤੁਸੀਂ ਇਦਾਂ ਦੇ ਲੈਣ ਜਾਓਗੇ ਨਾ, ਕਈ ਵਾਰੀ ਆਪਾਂ ਰੈਂਟ ਤੇ ਵੀ ਲੈਣੇ, ਰੈਂਟ ਬਹੁਤ ਲੈਂਦੇ ਨੇ।
ਰੈਂਟ ਵੀ ਨਾਲ ਚੀਜ਼ ਵੀ ਲੱਗ ਰਹੀ ਯਾਰ।
1000 ਰੁਪਏ ਰੈਂਟ ਹੀ ਮੈਨੂੰ ਲੱਗਦਾ ਲੈ
ਉਹ ਹਾਂ, ਲੈਂਦੇ ਨੇ, ਆਫ ਕੋਰਸ ਲੈਂਦੇ ਨੇ।
ਕੀ ਪਤਾ ਰੈਂਟ ਤੇ ਲੈ ਕੇ ਨਾ ਬਗਾਨਾ
ਆ ਦੇ, ਅਮਨ, ਆ ਦੇਖ ਓਏ।
ਵਾਕਈ ਚੀਜ਼ਾਂ ਸੋਹਣੀਆਂ ਨੇ। ਇਹਨਾਂ ਨੂੰ ਕਿੱਥੇ ਪਾਉਣਾ?
ਦਮ ਪਾਈ ਮਾੜਿਆ।
ਇਹ 'ਚ ਪਾ ਦੇ, ਹਾਂ।
ਇਹਨਾਂ ਸਭ ਕੁਝ ਤਾਂ ਪਾਇਆ ਹੋਇਆ ਤੁਸੀਂ।
ਨਹੀਂ, ਫਿਰ ਵਾਚ ਦੇ ਨਾਲ ਪਾਣਾ, ਫਿਰ ਮੂਹਰੇ ਪਾਣਾ ਸੀ, ਫਿਰ ਪਤਾ ਲੱਗਣਾ।
ਚਲੋ ਨਹੀਂ ਜੋ ਚੱਲੀਏ, ਮੰਮੀ ਫੋਨ ਕਰੀ ਜਾਂਦੀ ਹੈ। ਮੰਮੀ ਡਈ ਹੈ ਹੁਣ ਫੋਨ ਕਰਨ, ਮੰਮੀ ਤੈਨੂੰ ਪਤਾ
ਇਹ 'ਚ ਕਿੰਨੇ ਕਲਰ ਨੇ? ਬਹੁਤ ਕਲਰ ਨੇ।
ਆਈ ਚ ਪਾਇਆ ਹੋਇਆ ਸਾਰਾ।
ਹਾਂ ਹਾਂ।
ਹੂੰ।
ਅੜੀ ਛੋਟਾ ਜਿਹਾ ਲੱਗਣ ਡਿਆ, ਇਹ ਤਾਂ ਛੋਟਾ ਜਿਹਾ ਤਾਂ।
ਲੈ ਮੱਧੂ।
ਉਹ ਡੱਬੇ 'ਚ ਪਊਗਾ ਨਾ?
ਆਹਾ, ਇਹ ਵੱਖਰਾ ਹੈ।
ਇਹਦਾ ਅੱਡ। ਇਹਦੇ ਵਿੱਚ ਡੱਬਾ ਹੈ ਨਾ ਇਹਦਾ।
ਚੱਲ ਮੱਧੂ, ਹੁਣ ਚੱਕ ਦੇ ਕੰਮ ਤੇ।
ਡੱਬਾ ਹੀ ਦਮੂ ਕਿੱਥੇ ਆ? ਆ ਸੀ।
ਦਮੂ, ਆ ਇਹਨੂੰ ਪਾ ਪੁੱਤ ਸੈੱਟ ਕਰਕੇ।
ਹਾਂ, ਉਹ ਤਾਂ ਸੈੱਟ ਕਰਕੇ ਰੱਖ ਖੰਡ।
ਪਾ ਦੇ, ਕੋਈ ਨਾ, ਮੈਂ ਕਰ ਲੂੰਗੀ।
ਅੜੀ ਉਹ ਤਾਂ ਮੁੜ ਗਿਆ।
ਚਲੋ ਓਏ ਸੰਗਤੋ।
ਚਲੋ ਓਏ।
ਫਤਿਹ, ਪਾਪਾ ਨਾਲ ਲੈ ਕੇ ਬੂਟ ਲਿਆ, ਉਹਨੇ ਬੂਟ ਨਹੀਂ ਪਾਏ ਰਾਂਝੇ ਨੇ।
ਪਾਪਾ ਨੇ ਗੱਡੀ
ਰੋਟੀ ਨਹੀਂ ਖਾਣੀ?
ਦਮੂ ਨੂੰ ਭੇਜਣਾ, ਭੇਜ ਦੋ ਨਾਲ।
ਦਮੂ ਨੂੰ ਮੈਂ ਕਹਿ ਰਹੀ ਤੁਰ ਜਾ ਦਮੂ, ਮੈਂ ਕੱਲੀ ਹੋ ਜਾਊਂਗੀ ਲਾਈਵ।
ਹੋਰ ਸਵੇਰੇ ਜੀ ਪਾਪਾ ਛੱਡਣ ਆਉਣਗੇ। ਚੱਲ ਸਾਡੇ ਨਾਲ ਹੀ।
ਦਮੂ, ਸਮਾਨ ਚੱਕ ਲੈ ਉੱਥੋਂ, ਉੱਥੇ ਹੋ ਜੀ।
ਚਲੋ ਫਤਿਹ ਦੀਦੀ ਨਾਲ ਜਾਊਗੀ।
ਉਹੀ ਧੱਕੇ ਨਾ।
ਕੀ ਹੋਇਆ?
ਮੂੰਹ ਤੇ ਮਾਰੋ।
ਮੂੰਹ ਤੇ ਮਾਰੋ।
ਕੀ ਕਹਿੰਦਾ? ਮੇਰੇ ਮੂੰਹ ਤੇ ਮਾਰ ਮੈਂ?
ਕਾਹਨੂੰ?
ਮੂੰਹ ਤੇ ਪੈਸਾ ਮਾਰਨਾ।
ਇਹ ਥੱਲੇ ਕਾਹਤੋਂ ਸੁੱਟਿਆ?
ਦੋਨੇ ਲੈ ਲੈ।
ਜੇ ਇੱਥੋਂ ਜਾਣਾ ਫਿਰ ਇੱਥੋਂ ਬੱਸ ਤੇ ਸਵੇਰੇ ਬਹਿ ਜੀ ਦੇਖ।
ਹਾਏ ਨੀ। ਨਹੀਂ, ਸਵੇਰੇ ਉੱਥੋਂ ਤੁਰ ਜਾਣਗੇ, ਤੁਰ ਜਾਣਗੇ, ਹੁਣ ਆਈ ਤਾਂ ਹੋਈ ਹੈ। ਨਹੀਂ, ਨਾ ਨਹੀਂ ਪਾਪਣੇ।
ਮੈਂ ਕਿਤੇ ਓਏ। ਭੈਣ ਦੇ ਬੁਟੀਕ ਆਈ।
ਅਮਨ।
ਅਮਨ ਨੇ ਦੋਨਾਂ ਰਿੰਗਾਂ ਦੇ ਸੇਮ ਡਿਜ਼ਾਈਨ ਲੈ ਲਏ।
ਬਾਕੀ ਕਰਾਂ ਉੱਤਰ ਗਿਆ।
ਡਿਜ਼ਾਈਨ ਤਾਂ ਚੇਂਜ ਕਰ ਲੈ ਅਮਨ, ਪਾਗਲ।
ਦੇਖ ਦੇਖ।
ਮੈਨੂੰ ਬਾਹਰ ਕੱਢ ਦੇ।
ਸੋਨੂੰ, ਤੇਰੇ ਵੀ ਪਾਸੇ ਨਿਕਲਣ ਲੱਗ ਗਏ।
ਮੈਨੂੰ ਦੇ ਦੇ, ਆਪੇ ਪਾ ਦਿੰਦਾ।
ਦਮੂ, ਚੱਲ ਬੈਗ।
ਕਹਿ ਦੇ ਉਹਨੂੰ ਹੈਂ, ਉਹ ਰੱਖ ਲੈ ਆਪਣੇ ਕੋਲ।
ਹੋਰ।
ਸ਼ੂਜ਼।
ਨਹੀਂ, ਸੋਨੂੰ ਵਰਦੀ ਚੁੱਕ ਲਈ, ਕਹਿੰਦੀ ਬੈਗ ਤੇ ਭੁੱਲ ਗਈ।
ਆ ਰਹਿਣ, ਬੈਗ ਦਾ ਕਰਨਾ ਤੈਨੂੰ।
ਹਾਂ।
ਉਹਦਾ ਜੀ ਨਹੀਂ ਕਰਦਾ ਜਾਣ ਨੂੰ ਉਹਦੇ ਕਰਕੇ। ਨਹੀਂ ਹੁੰਦਾ ਯਾਰ, ਉਹਦੇ ਕਰਕੇ ਉਹ ਅੱਜ ਕਿੰਨੀਆਂ ਵੀਡੀਓ ਸ਼ੂਟ ਕਰਤੀਆਂ ਦਮੂ?
ਕੋਈ ਗੱਲ ਨਹੀਂ, ਬਾਕੀ ਮੰਮਾ ਕਰ ਦੇਣਗੇ।
ਫਿਰ ਹੁਣ
ਹੁਣ ਨਹੀਂ ਛੁੱਟੀਆਂ, ਹੁਣ ਤਾਂ 2 ਤੋਂ।
ਸ਼ੂਜ਼ ਤੂੰ ਪਾ ਕੇ ਆਈ?
ਵਾਈਟ ਉੱਥੇ ਪਏ ਨੇ।
ਮਾਸੀ, ਐਡਰੈਸ ਫੜੋ।
ਮੈਂ ਫੜਾ। ਚਲੋ ਯਾਰ, ਛੇਤੀ ਕਰੋ।
ਇਹ ਤਾਂ ਮੈਂ ਗਲੀ ਚ ਮਾਰਦਾ।
ਟਾਈਮ, ਹਾਂਜੀ, ਕੋਈ ਨਾ, ਕੋਈ ਨਾ। 4:30 ਵਜੇ, ਹਾਂ, ਪੂਰੇ 4:30 ਹੋ ਗਏ। ਮੈਂ ਸੌਂ ਗਈ ਸੀ ਸਕੂਲ ਤੋਂ ਆ ਕੇ, ਤੇ ਹੁਣ ਐਜ਼ ਯੂਜ਼ੁਅਲ ਜਿੱਦਾਂ ਸੌਣ ਤੋਂ ਬਾਅਦ ਸਾਨੂੰ ਕੀ ਚਾਹੀਦਾ ਹੁੰਦਾ ਆ?
ਚਾय।
ਚਾय, ਚਾय, ਚਾय। ਤੇ ਆਪਾਂ ਇੱਧਰ ਚਾਹ ਰੱਖਤੀ ਹੈ। ਔਰ ਮੈਂ ਸੁਣਿਆ ਕਿ ਕਿਸੇ ਨੇ ਵੀ ਚਾਹ ਨਹੀਂ ਪੀਤੀ। ਫਤਿਹ ਹੁਣੇ ਪੁੱਛ ਕੇ ਆਇਆ ਸੀਗਾ ਅਮਨ ਹੋਰਾਂ ਨੂੰ, ਕਹਿੰਦੇ ਅਸੀਂ ਵੀ ਨਹੀਂ ਪੀਤੀ। ਤੇ ਮੈਂ ਉਹਨਾਂ ਨੂੰ ਮੈਸੇਜ ਭੇਜਿਆ ਵੀ ਕਿਸੇ ਨੇ ਚਾਹ ਪੀਣੀ, ਤੇ ਕਹਿੰਦੇ ਅੰਨ੍ਹਾ ਕੀ ਭਾਲੇ ਦੋ ਅੱਖਾਂ। ਉਹ ਕਹਿੰਦੇ ਹਾਂ ਹਾਂ ਜੀ, ਬਣੀ ਬਣਾਈ ਚੀਜ਼ ਮਿਲ ਰਹੀ ਹੈ, ਕਿਹਦਾ ਜੀ ਕਰਦਾ ਠੁਕਰਾਉਣ ਨੂੰ, ਹਨਾ ਫਤਿਹ?
ਹਾਂਜੀ।
ਤੇ ਅੱਜ ਆਪਾਂ ਰਾਤੀ ਬਣਾਉਣੇ ਗਾਇਸ ਕਾਲੇ ਚਨੇ। ਤੇ ਮੈਂ ਆ ਕੇ ਇੱਕ ਲੱਡੂ ਖਾ ਲਿਆ ਅੱਜ। ਕਦੀ ਕਦੀ ਤਾਂ ਚੱਲਦਾ ਹੀ ਹੈ ਵਿੱਚ, ਕੀ ਕਰੀਏ, ਇੱਕ ਜ਼ਿੰਦਗੀ, ਪਤਾ ਨਹੀਂ ਕਦੋਂ ਮਰ ਜਾਣਾ ਹਨਾ। ਪਰ ਐ ਵੀ ਨਹੀਂ ਕਿ ਬਹੁਤੀ ਆਪਣੀ ਜ਼ਿੰਦਗੀ ਖਰਾਬ ਹੀ ਕਰ ਲਓ ਖਾ ਖਾ ਕੇ ਮਿੱਠਾ। ਹੁਣ ਮੈਂ ਚਾਹ ਬਣਾਉਂਗੀ ਸ਼ੱਕਰ ਵਾਲੀ। ਇੱਕ ਲੱਡੂ ਵੈਸੇ ਮੈਂ ਖਾ ਚੁੱਕੀ ਹਾਂ।
ਕਿਹੜਾ?
ਮੋਤੀ ਚੂਰ ਕਾ ਲੱਡੂ। ਤੁਸੀਂ ਨਹੀਂ ਖਾਧਾ ਸੀ?
ਨਹੀਂ।
ਫੇਰ ਤੁਸੀਂ ਤਾਂ ਐਂ ਪੁੱਛ ਰਹੇ ਹੋ ਵੀ ਕਿਹੜਾ। ਤੇ ਕੱਲ ਗਾਇਸ ਅਸੀਂ ਚੰਡੀਗੜ੍ਹ ਮਾਲ ਦੇ ਵਿੱਚ ਹਰੇਕ ਫਲੋਰ ਇੱਕ ਇੱਕ ਵਾਰੀ ਫਿਰ ਕੇ ਨਾ, ਤੇ ਉਸ ਤੋਂ ਬਾਅਦ ਪਰਨੀਤ ਤੇ ਫਤਿਹ ਕਹਿੰਦੇ ਵੀ ਅਸੀਂ ਤਾਂ ਘੁੰਮਣਾ ਹਨਾ ਅੰਦਰ। ਇਹਦੇ ਵੀ ਜ਼ਿਆਦਾ ਨਹੀਂ ਘੁੰਮੇ, ਥੋੜਾ ਬਹੁਤਾ ਘੁੰਮੇ। ਤੇ ਮੈਂ ਬਸ ਇੱਕ ਜਗ੍ਹਾ ਬੈਠੀ ਰਹੀ। ਤੇ ਮੈਂ ਨਾ ਇਹ ਸੋਚਿਆ ਵੀ ਪਹਿਲਾਂ ਚਾਅ ਚੂਅ ਜਿਹਾ ਹੁੰਦਾ ਸੀਗਾ, ਤੇ ਮੈਨੂੰ ਖੈਰ ਸ਼ੁਰੂ ਤੋਂ ਬਹੁਤ ਘੱਟ ਸ਼ੌਂਕ ਰਿਹਾ ਇਦਾਂ ਘੁੰਮਣ ਦਾ। ਤੇ ਪਹਿਲਾਂ ਚਾਅ ਹੁੰਦਾ ਸੀਗਾ ਹਨਾ ਇਦਾਂ ਮਾਲਾਂ ਮੂਲਾਂ 'ਚ ਘੁੰਮਣ ਦਾ, ਤੇ ਹੁਣ ਜੀ ਨਹੀਂ ਕਰਦਾ ਹੁੰਦਾ, ਖਾਸ ਕਰਕੇ ਨਾ ਭੀੜ ਭੜੱਕੇ ਵਾਲੀ ਥਾਂ। ਉੱਥੇ 11, 11:30 ਵਜੇ ਤੱਕ ਤਾਂ ਠੀਕ ਸੀਗਾ, ਪਰ ਜਿਉਂ ਬਸ 12 ਕੁ ਵੱਜਣ ਦੀ ਦੇਰ, ਉੱਥੇ ਕਰਾਊਡ ਹੋਣਾ ਸ਼ੁਰੂ ਹੋ ਗਿਆ। ਤੇ ਇੰਨਾ ਕੁ ਮੈਂ ਕਹਿੰਦੀ ਕਿ ਹਰੇਕ ਫਲੋਰ ਐਨ ਭਰਿਆ ਪਿਆ ਸੀਗਾ ਉੱਥੇ, ਕੋਈ ਕੋਈ ਆ ਰਿਹਾ ਸੀਗਾ।
ਮੈਂ ਪਰਨੀਤ ਤਾਂ ਮੈਨੂੰ ਫੜ ਹੀ ਨਹੀਂ ਪਾਇਆ ਸੀ ਉੱਥੇ। ਮੈਂ ਜੇ ਉਹ ਮੈਂ ਉੱਤੇ ਜਾਂਦਾ।
ਪਰਨੀਤ ਤੇ ਫਤਿਹ ਨੇ ਤਾਂ ਫੁੱਲ ਮਸਤੀ ਕੀਤੀ।
ਜੇ ਮੈਂ ਪਰਨੀਤ ਉੱਤੇ ਆਂਦਾ, ਮੈਂ ਨੀਚੇ ਚੱਲ ਜਾਂਦਾ। ਜੇ ਉਹ ਨੀਚੇ ਆਂਦਾ, ਫਿਰ ਮੈਂ ਉੱਤੇ ਚੱਲ ਜਾਂਦਾ।
ਮੈਂ ਬਸ ਉੱਥੇ ਬੈਠੀ ਦੇਖ ਰਹੀ ਸੀਗੀ ਜਿਹੜੇ ਆ ਜਾ ਰਹੇ ਸੀਗੇ ਹਨਾ, ਕਿ ਦੁਨੀਆ ਦੇ ਬਹੁਤ ਰੰਗ ਨੇ, ਮਤਲਬ ਬਹੁਤ ਤਰ੍ਹਾਂ ਦੀ ਦੁਨੀਆ ਆ, ਆਪਣੀ ਸੋਚ ਤੋਂ ਪਰੇ ਵੀ ਦੁਨੀਆ ਬੈਠੀ ਹੈ ਹਨਾ, ਜਾਂ ਆਪਾਂ ਨੂੰ ਪਤਾ ਹੀ ਨਹੀਂ ਹੈਗਾ।
ਤੇ ਬਸ ਬੈਠ ਕੇ ਮੈਂ ਇਦਾਂ ਹੀ ਚਿੱਲ ਮਾਰ ਕੇ ਆ ਗਈ, ਇਕੱਲੀ ਹੋਈ ਬੈਠੀ ਸੋਚੀ ਜਾਵਾਂ। ਮੈਂ ਕਿਹਾ ਯਾਰ, ਇੱਕ ਉਹ ਟਾਈਮ ਹੁੰਦਾ ਸੀਗਾ ਜਦੋਂ ਅਸੀਂ ਐਂ ਕਹਿੰਦੇ ਹੁੰਦੇ ਸੀਗੇ ਕਿ ਜਾਣਾ, ਹਾਏ ਇੱਥੇ ਜੀ ਕਰਦਾ ਘੁੰਮਣ, ਇੱਥੇ ਜੀ ਕਰਦਾ ਘੁੰਮਣ ਨੂੰ। ਤੇ ਹੁਣ ਆਹ ਹੁੰਦਾ ਵੀ ਨਹੀਂ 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 ਨਹੀਂ, ਫਾਲਤੂ ਨਹੀਂ ਜਾਣਾ ਹੈਗਾ ਕਿਤੇ, ਕਿਤੇ ਭੀੜ ਵਾਲੀ ਥਾਂ ਤੇ ਨਹੀਂ ਜਾਣਾ ਹੈਗਾ, ਕਿ ਬਸ ਸ਼ਾਂਤੀ ਹੋਵੇ। ਆਉਂਦੇ ਹੋਏ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਆਏ ਤੇ ਇੱਕ ਰਸਤੇ 'ਚ ਹਵੇਲੀ ਆਈ ਸੀਗੀ, ਉੱਥੇ ਗਏ ਫਤਿਹ ਹੁਣੀ ਹਨਾ, ਅਸੀਂ ਉੱਥੇ ਮਤਲਬ ਸਭ ਨੇ ਪਿਕਸ ਵਗੈਰਾ ਕਲਿੱਕ ਕੀਤੀਆਂ।
ਲੋਕੇਸ਼ਨ ਘੈਂਟ ਸੀ।
ਹਾਂ, ਉਹ ਲੋਕੇਸ਼ਨ ਘੈਂਟ ਸੀਗੀ ਬੜੀ। ਤੇ ਜਿੱਦਾਂ ਮੰਨ ਲਓ ਅੰਗੇਜਮੈਂਟ ਹੋ ਗਈ ਜਾਂ ਬਰਥਡੇ ਪਾਰਟੀ ਹੋ ਗਈ, ਇਦਾਂ ਦੀਆਂ ਪਾਰਟੀਆਂ ਕਰਨ ਵਾਸਤੇ ਨਾ ਲੋਕੇਸ਼ਨ ਬਾਹਲੀ ਘੈਂਟ ਸੀਗੀ। ਤੇ ਅਸੀਂ ਉੱਥੇ ਬਸ ਆਪਣੀਆਂ ਫੋਟੋਜ਼ ਵਗੈਰਾ ਕਲਿੱਕ ਕੀਤੀਆਂ, ਵੀਡੀਓਜ਼ ਵਗੈਰਾ ਬਣਾਈਆਂ, ਗਾਣੇ ਵੀ ਚੱਲ ਰਹੇ ਸੀਗੇ।
ਸਾਈਡ ਤੇ ਗਾਣੇ ਚੱਲ ਰਹੇ ਸੀ ਨਾ, ਹਨਾ? ਹੋ ਤੇ ਸਾਈਡ ਤੇ ਬਲੂਬੈਰੀ ਵਾਈਨਸ ਦੀ ਛੋਟੀ ਸ਼ਾਪ।
ਉਹ ਛੋਟੀ ਜਿਹੀ ਇੱਕ ਸ਼ਾਪ ਬਣੀ ਹੋਈ ਸੀਗੀ, ਵਧੀਆ ਸੀ, ਮਤਲਬ ਵਧੀਆ ਸੀਗੀ ਲੋਕੇਸ਼ਨ ਜੀ। ਤਾਂ ਉਹ ਜਦੋਂ ਬਲਿੰਦਰ ਹੁਰੀ ਆਉਣਗੇ ਦੇਖਾਂਗੇ, ਉਦੋਂ ਅਸੀਂ ਜਾਵਾਂਗੇ ਸਾਰੇ ਜਾਣੇ।
ਉੱਥੇ ਜਾਵਾਂਗੇ।
ਕਿਉਂਕਿ ਮੈਂ ਕਿਤੇ ਵੀ ਬਾਹਰੇ, ਖਾਸ ਕਰ ਜਦੋਂ ਮੈਂ ਕਿਤੇ ਵੀ ਬਾਹਰੇ ਜਾਂਦੀ ਨਾ, ਤਾਂ ਮੈਂ ਬਲਿੰਦਰ ਨੂੰ ਬਹੁਤ ਜ਼ਿਆਦਾ ਮਿਸ ਕਰਦੀ ਹਾਂ। ਸੋ ਥੋੜ੍ਹਾ ਜਿਹਾ ਇਹ ਵੀ ਰੀਜ਼ਨ ਹੁੰਦਾ ਕਿ ਮੈਨੂੰ ਕਿਤੇ ਜਾ ਕੇ ਨਾ ਫਿਰ ਇੰਨਾ ਘੁੰਮਣਾ ਵਧੀਆ ਲੱਗਦਾ। ਮੈਂ ਘਰੋਂ ਚਲੀ ਤਾਂ ਜਾਂਦੀ ਹਾਂ ਕਿ ਚੱਲ ਮੇਰੀ ਛੁੱਟੀ ਹੁੰਦੀ ਹੈ, ਬਟ ਮੈਨੂੰ ਬਲਿੰਦਰ ਬਿਨਾਂ ਜਾ ਕੇ ਨਾ ਮਤਲਬ ਕੁਛ ਨਾ ਕੁਛ ਨਾ ਅਧੂਰਾ ਜਿਹਾ ਹੀ ਲੱਗਦਾ ਰਹਿੰਦਾ ਕਿ ਨਹੀਂ, ਮੈਨੂੰ ਵਧੀਆ ਨਹੀਂ ਲੱਗ ਰਿਹਾ, ਮੇਰੇ ਦਿਲ ਨੂੰ ਉਹ ਚੀਜ਼ ਵਧੀਆ ਨਹੀਂ ਲੱਗਦੀ ਹੈਗੀ।
ਹੂੰ।
ਸੋ ਮੈਂ ਬਹੁਤ ਫਿਰ ਕਈ ਵਾਰੀ ਤਾਂ ਮੈਂ ਅਵੋਇਡ ਹੀ ਕਰਦੀ ਹਾਂ। ਔਰ ਦੂਜਾ ਰੀਜ਼ਨ ਇਹ ਹੁੰਦਾ ਮੈਂ ਤਾਂ ਅਵੋਇਡ ਕਰਦੀ ਕਿ ਬਾਹਰ ਜਾ ਕੇ ਬਾਹਰ ਦਾ ਖਾਂਦੇ ਹਾਂ ਆਪਾਂ, ਤੇ ਤਾਂ ਕਰਕੇ ਮੇਰਾ ਦਿਲ ਨਹੀਂ ਕਰਦਾ ਜਾਣ ਨੂੰ। ਹਾਂਜੀ ਹਾਂਜੀ, ਮੇਰੀ ਗੁੱਗੂ ਦੇਖੋ ਕੀ ਕਰਦੀ ਸੀ, ਮੇਰੀ ਗੁੱਗੂ ਦੇਖੋ ਕੀ ਕਰਦੀ ਸੀ, ਮੇਰੀ ਮਿੱਠੀ ਕੀ ਕਰਦੀ ਸੀ, ਮੇਰੀ ਮਿੱਠੀ ਕੀ ਕਰਦੀ ਸੀ।
ਹੂੰ।
ਦੋ ਦੋ ਮਿੱਠੀਆਂ ਨੇ ਮੇਰੀਆਂ, ਹੈਨਾ?
ਕੌਣ?
ਦੋ ਦੋ ਮਿੱਠੀਆਂ ਨੇ, ਇੱਕ ਤੁਸੀਂ, ਇੱਕ ਉਹ ਮਿੱਠੀ ਮੈਕਸ਼ੀ।
ਹੂੰ।
ਲੋ ਗਾਇਸ, ਚਾਹ ਬਣ ਗਈ ਆਪਣੀ ਤੇ ਅਸੀਂ ਬੁਟੀਕ ਤੇ ਲੈ ਕੇ ਚੱਲੇ ਆ। Please go, please go, please go. ਤੇ ਟਾਈਮ ਚਾਹ ਬਣਾਉਂਦੇ ਬਣਾਉਂਦੇ ਬਹੁਤ ਟਾਈਮ ਲੱਗ ਗਿਆ, ਕਿਉਂਕਿ ਮੈਂ ਵਿੱਚ ਹੋਰ ਲੱਲੇ ਭੱਬੇ ਕਰਨ ਲੱਗ ਗਈ ਸੀਗੀ ਕੰਮ।
ਜਦੋਂ ਬਣਾ ਦਿੰਦੇ।
ਤੇ ਆਪਾਂ ਹੁਣ ਚੱਲਦੇ ਹਾਂ। ਅੱਜ ਟੈਨਸ਼ਨ ਨਹੀਂ ਹੈ ਕਿ ਅੱਜ ਡਿਸਾਈਡਡ ਆ ਕਿ ਬਣਾਉਣਾ ਕੀ ਹੈ ਅਸੀਂ। ਸੋ ਟਾਈਮ ਨਾਲ ਆਪਾਂ ਸਾਰੀ ਤਿਆਰੀ ਕਰ ਲੈਣੀ ਹੈ। ਤੇ ਅੱਜ ਮੈਂ ਵੀ ਸੱਚ ਗਾਇਸ ਮੇਰੇ ਚੈਨਲ ਤੇ ਜਾ ਕੇ ਦੇਖ ਲਿਓ, ਅੱਜ ਮੈਂ ਵੀ ਵਿੱਚ ਜੀ ਮੈਂ ਕੰਮ ਬੰਦ ਕਰਤਾ ਸੀਗਾ because ਮੇਰੇ ਟਾਈਮ ਦੀ ਸੈਟਿੰਗ ਨਹੀਂ ਆ ਪਾਉਂਦੀ। ਸੋ ਅੱਜ ਸ਼ਾਇਦ ਮੈਂ ਵੀਡੀਓ ਬਣਾਉਂਗੀ, so keep watching my channel.
ਹੂੰ। ਮੈਂ ਨਾਨੀ ਦਿਖਾ ਦਾਂ ਨਾਨੀ ਨੂੰ।
ਹੈ ਨਾਨੀ ਮੰਮਾ ਹੁਣ ਨਹਾ ਕੇ ਆਈ ਹੈ। ਮੰਮੀ, ਤੁਹਾਡੀ ਚਾਹ ਪਈ ਜੀ, ਪੀ ਲਿਓ।
ਹੂੰ।
ਫਤਿਹ, ਹੁਣ ਧੁੱਪ ਸਰਦੀਆਂ ਵਰਗੀ ਲੱਗਣ ਲੱਗ ਗਈ ਹਨਾ?
ਹੂੰ।
ਹੂੰ।
ਜੀ।
ਸੁੱਕ ਗਿਆ ਨਾ, ਇੱਥੇ ਪਾਣੀ ਵੀ ਨਹੀਂ ਲੱਗਿਆ, ਗਲਤ ਲਾਤਾ ਸੀ।
ਕਿੱਥੇ ਸੁੱਕਿਆ?
ਆ ਵੀ ਥੋੜਾ ਥੋੜਾ ਸੁੱਕ ਗਿਆ।
ਕਿੱਥੇ ਉਹ ਤੇ ਦਾ
ਉਧਰ ਮੈਂ ਤੁਹਾਨੂੰ ਫੋਟੋ ਖਿੱਚ ਕੇ ਭੇਜੀ ਵੀ ਸਹੀ ਨਹੀਂ ਲਾਇਆ। ਕਿਵੇਂ?
4-5 ਦਿਨ ਕਰ।
ਹਾਂ, ਯਾ ਉਧਰ ਤਾਂ ਹੀ। ਹਾਂ, ਤੂੰ ਮੇਰਾ ਟੌਪ ਨਹੀਂ ਖਿੱਚ ਕੇ ਪਾਇਆ ਨੀ?
ਮੇਰਾ ਜੀ ਕਿੰਨਾ ਪਾ ਲਿਆ, ਮੈਨੂੰ ਕੁਝ ਲੱਭਿਆ ਨਹੀਂ।
ਅੱਛਾ, ਟੇਲਰ ਸਾਹਿਬ, ਤੁਸੀਂ ਰੋਕ ਨਹੀਂ ਸਕਦੇ ਇਹਨਾਂ ਨੂੰ?
ਟੇਲਰ
ਮੈਨੂੰ ਐ ਸੀ ਮੈਂ ਤੁਹਾਨੂੰ ਪੁੱਛਿਆ ਹੋਣਾ।
ਮੇਰਾ ਟੌਪ ਪਾ ਲਿਆ। ਇਹ ਸਾਰਾ ਸਾਰਾ ਇਨਸਾਫੀ ਹੈ। ਤੁਸੀਂ ਤਾਂ ਨੀ ਚਾਹ ਪੀਣੀ? ਲੈ ਪਰੇ ਹੋ ਭੂਆ ਕੋਲ ਬਈਏ। ਤੁਸੀਂ ਟੀਵੀ ਦੇਖਣਾ ਜਾ ਕੇ ਜਾਓ ਦੇਖੋ। ਠੀਕ ਹੈ। ਹਾਂਜੀ ਭੂਆ, ਕਿੱਦਾਂ ਰਿਹਾ ਦਿਨ?
ਠੀਕ ਆ, ਵਧੀਆ।
ਵਧੀਆ ਰਿਹਾ।
ਹੋਰ ਲੋਕ ਲਾ ਕੇ ਬੈਠੇ ਰਹੇ।
ਚਾਹ ਪੀਓ ਹੁਣ। ਲੋਕ ਲਾ ਕੇ?
ਭਾਬੀ ਹੈ ਨਹੀਂ ਸੀ।
ਕਿਉਂ?
ਸੁਨਾਮ ਗਏ ਸੀਗੇ।
ਕੀ ਕਰਨ ਗਈ ਅਮਨ ਸੁਨਾਮ ਟਾਈਮ ਨਾਲ?
ਹਮ ਕੋਰੀਅਰ ਪਤਾ ਕਿੰਨੇ ਹੋਣੇ ਉਹ ਸਾਰੇ ਪੂਰੇ ਹੋ ਤਾਂ ਫਿਰ ਜਾਣਾ ਹੁਣ।
ਦੇ ਲੈ ਦੱਸ, ਸਵੇਰੇ ਟਿੰਡੇ ਲੈਣ ਗਈ ਆਂ?
ਲੈ।
ਨਾਲੇ ਕੰਮ ਕਰੋ ਤੇ ਨਾਲੇ ਵੇਖ ਲੈ ਭੂਆ, ਨਾਲੇ ਬੇਇੱਜ਼ਤੀ ਕਰਾਓ।
ਸਹੀ ਗੱਲ ਆ।
ਹੁਣੇ ਹੁਣੇ ਕਲਾਸ ਲੱਗੂਗੀ ਭਾਈ ਦੀ।
ਹੈ।
ਕਲਾਸ ਲੱਗੂਗੀ ਹੁਣ ਦੇਖੀ।
ਹਾਂ।
ਮੈਨੂੰ ਦੂਰ ਤੋਂ ਵੀਡੀਓ ਬਣਾ
ਤੂੰ ਧੱਕੇ ਨਾਲ ਹੀ ਦੇਖੀ।
ਕਦੀ ਮੇਰਾ ਖੁੱਲਾ ਬਹੁਤ ਟੌਪ ਆ।
ਕਿੱਥੇ ਖੁੱਲਾ ਟੌਪ ਦਿਖਾਈ ਮਾੜਾ ਜਿਹਾ। ਆਹ ਦੇਖੋ ਟੌਪ ਹਰਦੀਪ ਦੀਦੀ ਨੇ ਬਣਾਇਆ ਇਹ। ਇਹ ਦੇਖ ਨਹੀਂ ਰਿਹਾ, ਮਨੋਰੀ ਜਿਹਾ ਪਾ ਕੇ ਬੈਠਾ ਫਸਾ ਕੇ।
ਨਾ, ਆਏ ਪੂਰਾ ਫਿੱਟ ਆਈ, ਪੂਰਾ ਫਿੱਟ ਆ।
ਹੈ।
ਹਾਂ,
ਜਿਵੇਂ ਬੋਰੀ ਤੇ ਤੰਦੂਰ ਚ ਕੁੱਤਾ ਫਸਿਆ ਹੁੰਦਾ ਉਹ ਲੱਗਦਾ।
ਆਪਣੇ ਆਪ ਨੂੰ ਆਪੇ ਕਹੀ ਜਾ।
ਹਾਂ ਪਰ ਹੈਗੇ ਆ ਕੀ ਸ਼ੱਕ ਵਾਲੀ ਗੱਲ ਹੈ।
ਅਮਨ, ਇੰਨਾ ਕੁ ਰਹਿ ਗਿਆ, ਮੈਨੂੰ ਲੱਗਦਾ ਸੁੱਕ ਜਾਊਗਾ, ਕਿਉਂਕਿ ਪਹਿਲਾਂ ਵੀ ਤਾਂ ਹੈਗਾ ਸੀਗਾ ਪਾਣੀ, ਉਹ ਸੁੱਕ ਗਿਆ ਸਾਰਾ। ਮੈਂ ਉਦੋਂ ਫੋਟੋ ਖਿੱਚੀ, ਤੁਹਾਨੂੰ ਭੇਜਣ ਲੱਗੀ ਆ ਤੇ ਉਦੋਂ ਬਾਅਦ ਕੀ ਕਹਿੰਦੇ?
ਸੁੱਕ ਜੂਗਾ। ਮੈਂ ਮੈਂ ਫੋਨ ਕੀਤਾ ਸੀਗਾ ਉਹਨੂੰ। ਉਹ ਕਹਿੰਦਾ ਵੀ 5-4 ਦਿਨਾਂ ਤੱਕ ਹੋਊਗਾ, ਕਹਿੰਦਾ ਮੋਇਸਚਰ ਹੈ ਨਾ, ਨਮੀ ਹੈ ਕਹਿੰਦੇ।
ਹਾਂ, ਉਹੀ ਤਾਂ ਆਈ ਨਾ ਵੀ ਇਹ ਮੋਇਸਚਰ ਜਿਹਾ ਹੌਲੀ ਹੌਲੀ ਹੋ ਜਾਊਗਾ ਆਪੀ।
ਨਮੀ ਹੈ ਕਹਿੰਦੇ।
ਕਿੰਨਾ ਦਾ ਹੋ ਗਿਆ? 10% ਰਹਿ ਗਿਆ ਬਸ। ਮੈਂ ਉਦੋਂ ਇਸੇ ਲਈ ਫੋਟੋ ਖਿੱਚੀ, ਬਾਅਦ ਚ ਮੈਂ ਭੁੱਲ ਭੱਲ ਗਈ ਤੁਹਾਨੂੰ ਭੇਜਣਾ।